ਭੁੱਲਿਆ, ਦੂਜਾ ਬਾਲਾ ਮਰਦਾਨਾ ਤੇ ਰਬਾਬ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਬਾਬੇ ਬੁੱਲ੍ਹੇ ਦੀਆਂ ਕਾਫੀਆਂ ਦਾ ਭਰਿਆ ਭੰਡਾਰ, ਸੁਲਤਾਨ ਬਾਹੂ ਹਾਸ਼ਮ ਅਨੇਕਾਂ ਕਿੱਸੇਕਾਰ। ਬਾਬੂ ਜੀ ਦਾ ਛੰਦ ਚੰਗਾ ਮੂੰਹ ਤੋਂ ਨਹੀਂ ਲੱਥਦਾ। ਬਾਬੇ ਸ਼ੌਂਕੀ ਦੀਆਂ ਵਾਰਾਂ ਉੱਤੇ ਕੌਣ ਨਹੀਂ ਓ ਨੱਚਦਾ। ਸ਼ੌਂਕੀ ਦੀਆਂ ਵਾਰਾਂ ਉੱਤੇ ਕੌਣ ਨਹੀਂ ਓ ਨੱਚਦਾ। ਕਰਾਮਾਤ ਕਹਿ ਲੋ ਚਾਹੇ ਮਿਹਰ ਰੱਬ ਦੀ, ਇੱਥੇ ਕਣੀਆਂ ਪਵਾ ਦਿੰਦੇ ਰਾਗ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਸਾਡੇ ਸੱਚੇ ਕਿਰਦਾਰ ਇੱਕ ਲਾਖੀ ਦੇਖ ਲੈ, ਸਾਡੇ ਬਾਣਿਆਂ ਚੋਂ ਝਲਕੇ ਵਿਸਾਖੀ ਦੇਖ ਲੈ। ਸ਼ਾਮ ਸਿਉਂ ਅਟਾਰੀ ਜੱਸਾ ਸਿੰਘ ਨਲੂਆ, ਪੜ੍ਹ ਕੇ ਜੰਗਾਂ ਦੀ ਕੇਰਾਂ ਸਾਖੀ ਦੇਖ ਲੈ। ਓ ਦੁਨੀਆ ਤੇ ਕਿਤੇ